ਸਾਰੀ ਗੱਡੀ ਸੀਲਡ ਆ, ਰੰਗ ਪੇਂਟ ਦੀ ਸਾਰੀ ਓਰੀਜਨਲ ਆ। ਜਿਹੜੀ ਟਾਇਰਾਂ ਦੀ ਹਾਲਤ ਆ ਮਿੱਤਰੋ, ਉਹ ਤੁਸੀਂ ਐਂ ਮੰਨ ਲਓ ਵੀ 70 80 ਪੈਸੇ ਟਾਇਰ ਹੈਗੇ ਆ। ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ PB03 car ਬਾਜ਼ਾਰ Salabutpura ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਘੈਂਟ ਤੇ ਸਾਫ਼ ਸੁਥਰੀ ਗੱਡੀ ਲੈ ਕੇ ਆਏ ਆ। ਗੁਰਭੇਜ ਵੀਰੇ, ਨੰਬਰ ਤੇ ਮਰਾ ਦੀ ਕਰਾ ਨਿਗਾ, PB 29 3600। ਜਿਵੇਂ ਕਹਿੰਦੇ ਹੁੰਦੇ ਆ ਵੀ 4 ਟਰੈਕਟਰ 3600, 3600 ਨੰਬਰ ਆ ਬਾਈ, VIP number ਆ ਗੱਡੀ ਨੂੰ। ਸੈਂਟਰ ਲੌਕਿੰਗ ਵਾਲੀ ਚਾਬੀ, 2016 ਮਾਡਲ। ਵੀਡੀਓ ਨਾਲ ਜੁੜੇ ਰਹੋ, ਫੁੱਲ ਵੀਡੀਓ ਦੇਖ ਲਿਓ, ਪੇਜ ਨੂੰ ਫੋਲੋ ਕਰ ਲਿਓ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ, ਚੰਗੀਆਂ ਚੰਗੀਆਂ ਤੇ ਘੱਟ ਰੇਟ ਵਾਲੀਆਂ ਗੱਡੀਆਂ ਦੇਖਣ ਲਈ। ਐਨ ਓਕੇ ਗੱਲਬਾਤ ਹੁੰਦੀ ਆ। ਲੈ ਵੀ ਗੁਰਭੇਜ, ਅੰਦਰ ਬਾਹਰ ਮਰਵਾਈ ਕਰਾ ਝਾਤ। 2016 ਮਾਡਲ। ਇੱਕ ਮਿੰਟ ਬਾਈ, ਮੀਟਰ ਤੇ ਵੀ ਜ਼ਰੂਰ ਮਰਵਾਵਾਂਗੇ ਨਿਗਾਹ ਆਪਾਂ ਮਿੱਤਰ ਪਿਆਰਿਆਂ ਦੀ। ਲੈ ਵੀ 75,000, 75,218 ਏਜੰਸੀ ਰਿਕਾਰਡ ਨਾਲ ਚੱਲੀ ਹੋਈ ਹੈ ਜਿੰਨੀ ਗੱਡੀ ਚੱਲੀ ਹੈ ਬਾਈ ਜੀ। ਜੇ ਕੋਈ ਨਟ ਵੀ ਗੱਡੀ ਦਾ ਚੇਂਜ ਕਰਾਉਣਾ ਨਾ, ਉਹ ਏਜੰਸੀ 'ਚ ਹੀ ਹੁੰਦਾ ਜੀ ਮਹਾਰਾਜ। ਐਨ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਸਾਈਕਲ ਟੌਪ ਮਾਡਲ ਆ ਇਹ ਤੇ ਦੂਜੇ ਓਨਰ ਦੀ ਆ। ਤੇ ਗੁਰਭੇਜ ਵੀਰੇ, ਇੱਕ ਚੀਜ਼ ਰਹਿ ਗਈ ਮਾੜੀ ਜੀ, ਲਿਆਈ ਕਰਾ ਕੈਮਰਾ। ਇਹ ਸਟੀਅਰਿੰਗ ਦੇ ਉੱਪਰ ਫੰਕਸ਼ਨ ਰਹਿ ਗਏ ਦਿਖਾਉਣ ਵਾਲੇ, ਉਹ ਜ਼ਰੂਰ ਮਰਵਾਈ ਨਿਗਾਹ ਮਾੜੀ ਜੀ। ਇਹ ਗੱਡੀ ਦੇ ਸਟੀਅਰਿੰਗ ਦੇ ਉੱਪਰ ਫੰਕਸ਼ਨ ਹੁੰਦੇ ਆ ਬਈ, ਕੱਲਾ ਕੱਲਾ ਫੀਚਰ ਚੱਲਦਾ। 2016 ਮਾਡਲ ਆ, ਦੂਜੇ ਓਨਰ ਆ ਤੇ ਏਜੰਸੀ ਰਿਕਾਰਡ ਨਾਲ 75,000 ਚੱਲੀ ਵੀ ਆ ਕੁੱਲ ਹੀ। ਕਿਤੋਂ ਮਰਜ਼ੀ ਬੰਦਾ ਚੈੱਕ ਕਰਵਾ ਸਕਦਾ। ਰੇਟ ਤੁਹਾਨੂੰ ਆਪਾਂ ਜਮਾਂ ਜੈਨੂਅਨ ਜਿਹਾ ਦੇ ਦਿਆਂਗੇ। ਲੈ ਵੀ ਸਾਰੀ ਗੱਡੀ ਸੀਲਡ ਆ, ਰੰਗ ਪੇਂਟ ਦੀ ਸਾਰੀ ਓਰੀਜਨਲ ਆ ਸਾਰੀ ਵੀ। ਡਿੱਗੀ ਤੇ ਸਾਰੇ ਕਿਤੇ ਝਾਤ ਮਰਾ ਦੇ ਕਰਾ ਚੰਗੀ ਤਰ੍ਹਾਂ, ਬਰੀਕੀ ਚ ਦਿਖਾ ਦੇ। ਤੇ ਘੈਂਟ ਗੱਲਬਾਤ ਆ, ਜਿਹਨੂੰ ਘੈਂਟ ਗੱਡੀ ਕਹਿੰਦੇ ਆ ਉਹ ਆ ਮਿੱਤਰੋ i20। i20 lover ਵਾਸਤੇ ਲਿਆਂਦੀ ਆਪਾਂ ਘੈਂਟ ਤੇ ਸਾਫ ਸੁਥਰੀ ਘੱਟ ਰੇਟ ਵਾਲੀ। ਲੈ ਵੀ ਟਾਇਰਾਂ ਤੇ ਜ਼ਰੂਰ ਮਰਵਾਈ ਨਿਗਾਹ। ਗੱਡੀ ਸਾਰੀ ਓਰੀਜਨਲ ਰਹਿਣ ਵਾਲੀ ਹੋਈ, ਸਾਰੀ ਓਰੀਜਨਲ ਆ ਗਈ। ਏਜੰਸੀ ਰਿਕਾਰਡ ਨਾਲ 75,000 ਚੱਲੀ ਹੈ। ਜਿਹੜੀ ਟਾਇਰਾਂ ਦੀ ਹਾਲਤ ਆ ਮਿੱਤਰੋ, ਉਹ ਤੁਸੀਂ ਐਂ ਮੰਨ ਲਓ ਵੀ 70 80 ਪੈਸੇ ਟਾਇਰ ਹੈਗੇ ਆ, 70 80 ਪੈਸੇ ਟਾਇਰ। ਲੈ ਵੀ ਗੁਰਪ੍ਰੀਤ ਜੀ, ਇੰਜਣ ਤੇ ਮਰਾਉਣੇ ਨਿਗਾਹ। ਸੁੱਕਾ ਇੰਜਣ, ਸਾਰੀ ਸੀਲਡ ਗੱਡੀ। ਲੈ ਵੀ ਆ ਜਾ ਕਰਾ, ਬੈਟਰੀ ਨਾਲ ਦੀ ਆ, ਜਮਾ ਨਵੀਂ ਪਈ ਹੈਗੀ। ਲੈ ਵੀ ਆ ਫੱਟੀ ਫੁੱਟੀ ਗੋਡੇ ਪਿੱਲਰਾਂ ਤੇ ਟਿਕਾ ਕੇ ਨਿਗਾਹ ਮਰਾ ਜੀ ਗੁਰਭੇਜ ਵੀਰੇ। ਤੁਸੀਂ ਕੁਛ ਨਹੀਂ ਕਰਾਉਣਾ ਮਿੱਤਰੋ, ਤੇਲ ਪਵਾਉਣਾ ਤੇ ਗੱਡੀ ਚਲਾਉਣੀ ਆ। ਕੰਮ ਤਾਂ ਝਾਕਣ ਦੀ ਲੋੜ ਨਹੀਂ, ਕੰਪਲੀਟ ਹੀ ਆ ਸਾਰਾ, ਕਿਉਂ ਚੱਲੀ ਬਹੁਤ ਘੱਟ ਆ। ਜੇ ਕੋਈ ਕੰਮ ਕਰਵਾਉਣਾ ਤਾਂ ਬਾਹਰਲੀ ਪਾਰਟੀ ਦੀ ਗੱਡੀ ਆ ਬਾਈ ਜੀ ਇਹ, ਉਹਨਾਂ ਨੇ ਬਾਈ ਜੀ ਏਜੰਸੀ 'ਚ ਕੰਮ ਕਰਵਾਉਣਾ। ਜੇ ਇਸ ਗੱਡੀ ਦਾ ਨਟ ਵੀ ਚੇਂਜ ਹੋਇਆ ਨਾ, ਏਜੰਸੀ 'ਚ ਹੋਇਆ ਬਾਈ, ਏਜੰਸੀ ਰਿਕਾਰਡ ਨਾਲ ਚੱਲੀ ਵੀ ਆ। ਓਨਲੀ 75,000, ਕੱਲੇ 75,000 ਚੱਲੀ ਹੈ ਜੀ। 2016 ਮਾਡਲ ਆ, ਸਾਈਕਲ ਟੌਪ ਮਾਡਲ ਆ, ਦੂਜੇ ਨਾਂ ਦੀ ਆ i20। ਲੈ ਵੀ ਡਿਮਾਂਡ ਆ ਬਾਈ ਜੀ 2016 ਮਾਡਲ ਦੀ, ਰੇਟ ਆਪਣੇ ਕੋਲੇ ਜਾਇਜ਼ ਹੀ ਹੁੰਦੇ ਆ। ਓਨਲੀ 4 ਲੱਖ ਤੇ 45,000 ਰੁਪਏ ਡਿਮਾਂਡ ਆ 2016 ਮਾਡਲ ਦੀ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ, ਸੰਪਰਕ ਕਰ ਲਿਓ। ਲੈ ਵੀ ਫਰਮ ਤੇ ਮਰਾਜੀ ਕਰਾ ਨਿਗਾ ਤੁਸੀਂ ਪਹੁੰਚਣਾ PB03 car Bazar Salabutpura. Number screen ਤੇ ਸੰਪਰਕ ਕਰ ਲਿਓ। ਜਿਹਨੇ ਗੱਡੀ ਖਰੀਦਣੀ ਹੈ ਮੇਰਾ ਵੀਰ, ਉਹੀ ਫੋਨ ਕਾਲ ਕਰਿਓ। ਫੋਨ ਕਾਲ ਦੀ ਟਾਈਮਿੰਗ ਹੈਗੀ ਆ ਸਵੇਰ 9 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ। ਨੰਬਰ ਸਕਰੀਨ ਤੇ ਆ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।